ਫਗਵਾੜਾ ਵਿਖੇ ਨਗਰ ਨਿਗਮ ਦੇ ਸਮੂਹ ਸਫਾਈ ਸੇਵਕਾਂ ਵੱਲੋਂ ਗਿੱਲਾ ਤੇ ਸੁੱਕਾ ਕੂੜਾ ਇਕੱਠਾ ਕਰਨ ਦੇ ਮਾਮਲੇ ਨੂੰ ਲੈ ਕੇ ਬਾਲਮੀਕ ਸਮਾਜ ਦੇ ਸੀਨੀਅਰ ਆਗੂਆਂ ਵੱਲੋਂ ਨਗਰ ਨਿਗਮ ਦੇ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਸਫਾਈ ਸੇਵਕਾਂ ਵੱਲੋਂ ਜਿੱਥੇ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਨੂੰ ਮੰਗ ਪੱਤਰ ਦਿੱਤਾ ਗਿਆ, ਉੱਥੇ ਹੀ ਸਫਾਈ ਸੇਵਕ ਯੂਨੀਅਨ ਦੇ ਆਗੂ ਕਾਲੀ ਨੇ ਆਖਿਆ ਕਿ ਨਿਗਮ ਵੱਲੋਂ ਸਫਾਈ ਸੇਵਕਾਂ ਉੱਪਰ ਜੋ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਨ ਦੀ ਡਿਊਟੀ ਲਗਾਈ ਗਈ ਹੈ, ਉਸ ਨਾਲ ਸਫਾਈ ਸੇਵਕਾਂ ਦੇ ਬਿਮਾਰ ਹੋਣ ਦਾ ਖਤਰਾ ਵੀ ਵੱਧ ਰਿਹਾ ਹੈ। ਇਸ ਲਈ ਇਸ ਕੰਮ ਨੂੰ ਫੌਰੀ ਤੌਰ ਤੇ ਬੰਦ ਕੀਤਾ ਜਾਵੇ। ਅਗਰ ਅਜਿਹਾ ਨਾ ਹੋਇਆ ਤਾਂ ਉਹਨਾਂ ਵੱਲੋਂ ਸੋਮਵਾਰ ਤੋਂ ਹੜਤਾਲ ਕੀਤੀ ਜਾਵੇਗੀ।
ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਸਾਡਾ ਦੂਜਾ ਦੂਜੇ ਦਿਨ ਦਾ ਅੱਜ ਮੰਗ ਪੱਤਰ ਦੇਣਾ ਸੀਗਾ। ਕੱਲ ਬਹੁਤ ਤਕੜੀ ਮੀਟਿੰਗ ਲੱਗੀ ਸੀ, ਸਾਡਾ ਸਮਾਜ ਵਾਲਮੀਕੀ ਸਮਾਜ ਪੂਰਾ ਪਹੁੰਚਿਆ ਸੀਗਾ। ਅਸੀਂ ਵੀ ਕੱਲ ਇਹਨਾਂ ਮੋਹਰੇ ਸਮਾਜ ਮੋਹਰੇ ਬੇਨਤੀ ਕੀਤੀ ਸੀ, ਸਾਡਾ ਸਾਥ ਦਿਓ। ਅਸੀਂ ਕਈ ਚਿਰ ਤੋਂ ਸਾਡੇ ਨਾਲ ਧੱਕੇਸ਼ਾਹੀ ਨਗਰ ਨਿਗਮ ਕਰ ਰਹੀ ਆ। ਅਸੀਂ ਇਹਨਾਂ ਨੂੰ ਬੇਨਤੀ ਮੁਹੱਲੇ ਵਾਲਿਆਂ ਨੇ ਪ੍ਰਧਾਨਾਂ ਨੂੰ ਕਿਹਾ ਸਾਡਾ ਸਹਿਯੋਗ ਦਿਓ, ਇਹਨਾਂ ਨੇ ਵੀ ਕੱਲ ਬੜਾ ਸਹਿਯੋਗ ਦਿੱਤਾ। ਅੱਜ ਵੀ ਅਸੀਂ ਇੱਕ ਮੰਗ ਪੱਤਰ ਦੇਣ ਆਏ ਆ। ਸਾਡਾ ਕੋਈ ਵੀ ਅਫਸਰ ਇੱਥੇ ਹੈ ਹੀ ਨਹੀਂ ਨਗਰ ਨਿਗਮ 'ਚ, ਇਹ ਪੂਰੇ ਪੰਜਾਬ 'ਚ ਹੀ ਆ। ਅੱਜ ਮੈਨੂੰ ਕਪੂਰਥਲੇ ਆਇਆ, ਮੈਂ ਪੰਜਾਬ ਦੀ ਜਿਹੜੀ ਕੱਲ ਦੀ ਖਬਰ ਸੀ ਮੈਂ ਪੰਜਾਬ ਦੇ ਗਰੁੱਪ 'ਚ ਪਾਤੀ। ਸਾਨੂੰ ਕਪੂਰਥਲੇ ਵਾਲੇ ਪ੍ਰਧਾਨ ਗੋਪਾਲ ਕਿਸ਼ਨ ਗੋਪਾਲ ਕਿਸ਼ਨ ਜੀ ਨੇ ਫੋਨ ਕੀਤਾ ਵੀ ਪ੍ਰਧਾਨ ਜੀ ਇੱਥੇ ਵੀ ਹੜਤਾਲ ਹੋ ਰਹੀ ਆ ਸੋਮਵਾਰ ਨੂੰ। ਮੇਰੀ ਇੱਕ ਬੇਨਤੀ ਆ, ਅਸੀਂ ਬੇਨਤੀਆਂ ਨਹੀਂ ਹੁਣ ਕਰਨੀਆਂ, ਤੇ ਜਲਦ ਤੋਂ ਜਲਦ ਮੰਗ ਪੱਤਰ ਦੇ ਕੇ ਇਹਨਾਂ ਨੂੰ ਫੜਾ ਦਿਓ ਤੇ ਸੋਮਵਾਰ ਆਪਣੀ ਹੜਤਾਲ ਕਰੋ। ਬਸ ਇੰਨੇ ਕਹਿੰਦੇ ਆ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ।
ਇਸੇ ਤਰ੍ਹਾਂ ਹੀ ਧਰਮਵੀਰ ਸੇਠੀ, ਕਿਸ਼ਨ ਕੁਮਾਰ ਹੀਰੋ ਅਤੇ ਹੋਰਨਾਂ ਆਗੂਆਂ ਨੇ ਆਖਿਆ ਕਿ ਸਵੱਛ ਭਾਰਤ ਮੁਹਿੰਮ ਦੇ ਤਹਿਤ ਜੋ ਇਹ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਕਰਨ ਦੀ ਮੁਹਿੰਮ ਚਲਾਈ ਗਈ ਹੈ, ਉਹ ਕਾਫੀ ਹੱਦ ਤੱਕ ਗਲਤ ਹੈ ਤੇ ਇਸ ਕੰਮ ਲਈ ਨਿਗਮ ਨੂੰ ਹੋਰ ਮੁਲਾਜ਼ਮਾਂ ਦੀ ਭਰਤੀ ਕਰਨੀ ਚਾਹੀਦੀ ਹੈ। ਉਹਨਾਂ ਮੰਗ ਕੀਤੀ ਕਿ ਜੋ ਇੱਕ ਸੌ ਚੌਂਤੀ ਮੁਲਾਜ਼ਮ ਕੱਚੇ ਨੇ, ਉਹਨਾਂ ਨੂੰ ਪੱਕੇ ਕੀਤਾ ਜਾਵੇ, ਜਦਕਿ ਸਫਾਈ ਸੇਵਕਾਂ ਦੀਆਂ ਹੋਰ ਵੀ ਜੋ ਮੰਗਾਂ ਨੇ, ਉਹਨਾਂ ਨੂੰ ਮੰਗਾਂ ਨੂੰ ਬਿਨਾਂ ਸ਼ਰਤ ਪੂਰਾ ਕੀਤਾ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਸਫਾਈ ਸੇਵਕਾਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਉਲੀਕਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਤੇ ਨਿਗਮ ਦੀ ਹੋਵੇਗੀ।
ਇਹਦਾ ਜਿਹੜਾ ਧਰਨਾ ਲਾਇਆ, ਕਿਸ ਸਮਾਨ ਚ ਲਾਇਆ ਗਿਆ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਦਾ ਜਿਹੜਾ ਧਰਨਾ ਆ, ਇਹ ਜਿਹੜਾ ਸਵੱਛ ਅਭਿਆਨ ਦਾ ਪ੍ਰੋਸੈਸ ਚੱਲਿਆ ਆ, ਉਹਦੇ ਵਿੱਚ ਅਸੀਂ ਕਾਰਪੋਰੇਸ਼ਨ ਦੇ ਆਪਣੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਸਫਾਈ ਸਾਹਿਬ ਸੇਵਕਾਂ ਤੋਂ ਇਹ ਕੰਮ ਨਾ ਕਰਾਇਆ ਜਾਵੇ। ਆਪਣੇ ਇਹ ਨਵੇਂ ਬੰਦੇ ਰੱਖ ਕੇ ਕੰਮ ਕਰਾਉਣ, ਸਾਡੇ ਸਫਾਈ ਸੇਵਕ ਇਹ ਕੰਮ ਨਹੀਂ ਕਰੂਗੇ। ਜੇ ਸਾਡੇ ਕੋਲ ਧੱਕਾ ਕੀਤਾ ਗਿਆ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ ਸਾਰਿਆਂ ਨੂੰ ਜੀ। ਇਹ ਜਿਹੜਾ ਸਵੱਛ ਭਾਰਤ ਦਾ ਪ੍ਰੋਗਰਾਮ ਚੱਲਿਆ ਹੋਇਆ ਆ, ਇਹਦੇ ਵਿੱਚ ਸਾਡੇ ਸਫਾਈ ਸੇਵਕਾਂ ਕੋ ਕੂੜੇ ਵਿੱਚ ਹੱਥ ਮਰਵਾਉਂਦੇ ਆ, ਸਾਡੇ ਸਮਾਜ ਦਾ ਸ਼ੋਸ਼ਣ ਹੋ ਰਿਹਾ ਆ। ਅਸੀਂ ਚਾਹੁੰਦੇ ਆ ਇਹਦੇ ਵਾਸਤੇ ਵੱਖਰੀ ਟੀਮ ਰੱਖ ਕੇ ਉਹਨਾਂ ਕੋਲ ਸਫਾਈ ਦਾ ਕੰਮ, ਉਹਨਾਂ ਕੋਲ ਗਿੱਲਾ ਸੁੱਕਾ ਕੂੜਾ ਕਰਵਾਇਆ ਜਾਵੇ। ਸਾਡੇ ਮੁਲਾਜ਼ਮਾਂ ਨੇ ਕੰਮ ਨਹੀਂ ਕਰਨਾ। ਜੇ ਸਾਨੂੰ ਜ਼ਿਆਦਾ ਪਰੇਸ਼ਾਨ ਕੀਤਾ ਤੇ ਅਸੀਂ ਆਉਣ ਵਾਲਾ ਸਮਾਂ ਜ਼ਿਆਦਾ ਅਸੀਂ ਪੂਰਜੋਰ ਅਸੀਂ ਇਹਨਾਂ ਦਾ ਮੁਜ਼ਾਹਰੇ ਕਰਾਂਗੇ, ਅਰਥੀ ਫੂਕ ਮੁਜ਼ਾਹਰਾ ਕਰਾਂਗੇ।
ਅੱਜ ਕੋਈ ਮੰਗ ਪੱਤਰ ਵੀ ਦੇਣਾ?
ਅੱਜ ਇਹਨਾਂ ਨੂੰ ਮੰਗ ਪੱਤਰ ਦੇਣਾ ਜੀ ਅਸੀਂ। ਹਾਲੇ ਮੈਡਮ ਜੀ ਆਏ ਨਹੀਂ, ਉਹ ਜੇਸੀਬੀ ਨਹੀਂ ਆਏ। ਜੇ ਕੋਈ ਅਫਸਰ ਆਉਂਦਾ ਤਾਂ ਆਪਾਂ ਉਹਨੂੰ ਮੰਗ ਪੱਤਰ ਦਿੰਦੇ ਆ ਜੀ ਅੱਜ।